ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਦੋ ਝੋਟੀਆਂ ਨੇ, ਇੱਕ ਕੱਟੀ ਇੱਕ ਵੱਛੀ ਹੈ, ਇੱਕ ਬਾਈ ਕੋਲ ਤੋਕੜ ਗਾਂ ਗੀ। ਤੇ ਜਿਸ ਘਰ ਤੇ ਬਾਈ ਵੀਡੀਓ ਬਣਾ ਰਿਹਾ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਇੱਕ ਝੋਟੀ ਬਾਈ ਗੱਭਣ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂ ਹਾਂ ਬਈ ਵਧੀਆ।
ਆਪਣੇ ਦੋਸਤ ਦੇ ਆ ਪਸ਼ੂ ਇਹ?
ਹਾਂ ਹਾਂ ਬਈ ਆਪਣੇ ਦੋਸਤ ਦੇ ਆ, ਉਹ ਸੰਗਦਾ ਜੇ ਆ ਵੀਡੀਓ ਤੋਂ। ਹਾਂ, ਉਹ ਮੈਨੂੰ ਕਹਿੰਦਾ ਤੂੰ ਬੋਲੇ, ਮੈਂ ਕਿਹਾ ਠੀਕ ਆ ਬਈ।
ਠੀਕ ਆ ਬਾਈ, ਠੀਕ ਆ।
ਹਾਂ, ਨਾਂ ਵੀ ਉਹਦਾ ਮੁਖਤਿਆਰ ਆ, ਪਿੰਡ ਸੁਖਾਨੰਦ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਗਤੇ ਭਾਈ ਕੇ ਸ਼ਹਿਰ ਦੇ ਆ।
ਨਾਮ ਤੇ ਐਡਰੈਸ ਬੋਲ ਦਿਓ। ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਨੜਿੰਨਵੇਂ ਇੱਕ ਤਰਵੰਜਾ ਪੈਂਤੀ ਅੱਠ ਸੌ ਇੱਕੀ।
ਨੜਿਨਵੇਂ ਇੱਕ ਤਰਵੰਜਾ ਪੈਂਤੀ ਅੱਠ ਸੌ ਇੱਕੀ ਹੈ ਨਾ?
ਹਾਂ ਬਈ,
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਵੀਰੇ ਵੱਛੀ ਤੋਂ ਸ਼ੁਰੂ ਕਰ ਲੈਣੇ। ਕਿੰਨੀ ਕੁ ਉਮਰ ਆ ਵੱਛੀ ਦੀ?
ਇਹ ਸੱਤ ਮਹੀਨਿਆਂ ਦੀ ਉਮਰ ਇਹਦੀ।
ਸੱਤ ਮਹੀਨਿਆਂ ਦੀ ਆ।
ਹਾਂ ਬਈ, ਇਹ ਬਈ ਯਾਰ ਟੀਕਾ ਤਾਂ ਪਤਾ ਨਹੀਂ ਐਵੇਂ ਹਨਾ, ਝੂਠ ਮਾਰਦੀ ਹੈ, ਫਾਇਦਾ ਕੀ ਉਹਦਾ।
ਕਿਹੜੇ ਟੀਕੇ ਦੀ ਆ? ਓਕੇ ਬਾਈ। ਤੇ ਮਾਂ ਦਾ ਦੁੱਧ ਕਿੰਨਾ ਕਾ?
ਇਹ ਮਾਂ ਦਾ ਦੁੱਧ ਸੀਗਾ ਵੀਹ ਪੱਚੀ ਕਿਲੋ।
ਵੀਹ ਪੱਚੀ ਕਿਲੋ।
ਹਾਂ,
ਫੇਸ ਦਿਖਾਓ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਕੱਦ ਬੈੱਡ ਚੰਗਾ।
ਬਾਕੀ ਬਰੀਡ ਬਰੂਡ ਚੰਗੀ ਆ, ਦੰਦੋਂ ਖੀਰੀ ਆ ਬਈ, ਚਾਰ ਹੀ ਥਣ ਆ, ਕੋਈ ਫੋੜ ਸ਼ਾਖ ਹੈ ਨਹੀਂ।
ਠੀਕ ਆ। ਹੂੰ ਝੋਲੀ ਦਿਖਾ ਦੇ ਬਾਈ, ਲੈ ਝੋਲੀ ਕਮਾਲ ਦੀ, ਕੱਲਾ ਕੱਲਾ ਥਣ, ਪੂਰੇ ਮਿੱਟੀ ਦਾ ਥਣ।
ਉਹ ਵੇਖ ਬਈ, ਥਾਂ ਥੁਣ ਬਹੁਤ ਚੰਗਾ ਲੱਗਿਆ, ਐ ਨੀ ਬਈ ਬਰੀਕ ਆ ਥਾਂ ਰਹਿ ਜੂ। ਵੇਖ ਬਈ ਹੁਣ ਦਿਖਾ।
ਹੂੰ ਕੀ ਬਾਤ ਆ ਬਾਈ। ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ, ਐਂ ਲੈ ਜੀ ਅੰਦਰੀ।
ਹੂੰ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਮਾਂ ਦਾ ਦੁੱਧ ਚੰਗਾ, ਬਰੀਡ ਚੰਗੀ ਆ ਬਾਈ। ਉਮਰ ਦੇ ਹਿਸਾਬ ਨਾਲ ਕੱਦ ਠੀਕ ਆ, ਬਾਕੀ ਦੰਦਾਂ 'ਚ ਖੀਰੀ ਆ ਬਾਈ। ਤੋਰਾ ਤਾਰਾ ਵੀ ਚੰਗਾ ਗਾ। ਕੀ ਮੁੱਲ ਆ ਭਰਾ ਜਾਇਜ਼ ਜਰਾ?
ਇਹਦਾ ਮੁੱਲ ਤੇਰਾਂ ਹਜ਼ਾਰ ਆ।
ਮਾਨਤਾਨ ਹੋ ਜੂ।
ਹਾਂ ਹਾਂ ਬਈ, ਮਾਨ ਤਾਨ ਮੌਕੇ ਤੇ ਕਰ ਦਾਂਗੇ।
ਤੇਰਾਂ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸਮੀ ਪਲੀ ਆ ਵੱਛੀ, ਪ੍ਰਿੰਟ ਬਰੁੰਟ ਚਮਕ ਚਮਕ ਫੁੱਲ ਆ ਬਾਈ। ਅੱਗੇ ਵੀਰੇ ਕੱਟੀ, ਕਿੰਨੀ ਕੁ ਉਮਰ ਹੈ ਜੀ?
ਇਹ ਕੱਟੀ ਦਸ ਮਹੀਨਿਆਂ ਦੀ ਆ ਬਈ।
ਦਸ ਕੁ ਮਹੀਨੇ ਦੀ ਉਮਰ ਆ। ਕਿਹੜੇ ਟੀਕੇ ਦੀ?
ਬਈ ਯਾਰ ਟੀਕਾ ਤਾਂ ਉਹ ਤੁਸੀਂ ਨੰਬਰ ਤੇ ਫੋਨ ਲਾ ਲਿਓ, ਸਾਡੇ ਪਿੰਡ ਆ ਕੋਈ ਮੋਦੀ ਸਾਹਨ, ਉਹਦੀ ਕੱਟੀ ਆ।
ਹੂੰ ਅੱਛਾ।
ਆ ਬਾਕੀ ਥੱਲਾ ਥੱਲਾ ਦਿਖਾਈ ਕੱਟੀ ਦਾ ਬਈ, ਵੇਖ।
ਹੂੰ ਤਾਂ ਥਣ ਬਹੁਤ ਚੰਗਾ ਯਾਰ ਹਨਾ, ਕਿਆ ਬਰੀਡ ਆ ਹਨਾ, ਸਹੀ ਗੱਲ ਆ ਬਾਈ।
ਹਾਂ, ਐ ਬਰੀਡ ਆ ਬਈ। ਹਾਂ ਹੂੰ ਹਾਂ ਹਾਂ
ਥਣ ਝੋਲੀ ਕਮਾਲ ਦੀ ਆ, ਪੁੜਾ ਪੜਾ ਬਹੁਤ ਚੰਗਾ, ਫੇਸ ਚੰਗਾ, ਤੋਰ ਦੇ ਮਾੜੀ ਚੰਗੇ ਸੀਮਨ ਦੀ। ਮੰਨ ਕੇ ਚਲੋ ਬਾਈ ਕੋਲ ਕਹਿੰਦਾ ਸਾਹਣ ਆ ਪਿੰਡ ਚ ਬਾਈ, ਮੋਦੀ ਉਹਦਾ ਨਾਂ ਗਾ ਹਨਾ।
ਹਾਂ, ਉਹ ਬਈ ਆਪਦਾ ਰਿਕਾਰਡ ਹੈ ਨਾ, ਬੰਦੇ ਨੂੰ ਪੁੱਛ ਲਿਓ ਤੁਸੀਂ ਫੋਨ ਲਾ ਕੇ।
ਠੀਕ ਆ ਬਾਈ।
ਹਾਂ ਹਾਂ,
ਹੂੰ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਬਾਕੀ ਜਿਹੜੀ ਹਾਂ ਪ੍ਰੋਪਰ ਡਿਟੇਲ ਆ ਬਾਈ, ਨੰਬਰ ਤੇ ਫੋਨ ਲਾ ਕੇ ਸਾਰੀ ਡਿਟੇਲ ਲੈ ਲਓ, ਸੀਮਨ ਦੀ ਫੁੱਲ ਡਿਟੇਲ ਮਿਲੂ।
ਬਾਕੀ ਕੱਟੀ ਦਾ ਪਿੱਠ ਪੁੜਾ ਬਹੁਤ ਚੰਗਾ ਬਈ। ਹੂੰ
ਮਾਂ ਥੱਲੇ ਕਿੰਨਾ ਦੁੱਧ ਸੀ ਬਾਈ?
ਇਹਦੀ ਮਾਂ ਥੱਲੇ ਸੀ ਆ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ। ਤੇ ਕੀ ਮੁੱਲ ਆ ਇਹਦਾ ਜਾਇਜ਼ ਜਾਇਜ਼?
ਇਹਦਾ ਮੁੱਲ ਬਾਈ ਹਜ਼ਾਰ ਆ।
ਮਾਨਤਾਨ ਹੋ ਜੂ।
ਹਾਂ ਹਾਂ, ਮਾਨ ਤਾਨ ਹੋ ਜੂ ਮੌਕੇ ਤੇ।
ਠੀਕ, ਬਾਈ ਹਜ਼ਾਰ ਰੁਪਇਆ ਮੁੱਲ ਆ।
ਬਾਕੀ ਐ ਆ ਬਈ, ਤੇ ਡਾਈ ਵਾਲਾ ਕੋਈ ਫੋਨ ਨਾ ਲਾਵੇ, ਬਸ ਜਿਹੜਾ ਮੁੱਲ ਕੀਤਾ ਜਾਇਜ਼ ਹੀ ਕੀਤਾ, ਕਿਉਂਕਿ ਬਈ ਆਹ ਵੇਖ ਹੁਣ ਇਹ ਚੀਜ਼ਾਂ ਨਹੀਂ ਮਿਲਦੀਆਂ, ਵੇਖੀ।
ਹੂੰ ਕੱਟੀ ਚੰਗੀ ਬਹੁਤ ਆ। ਹੂੰ ਸਹੀ ਗੱਲ ਹੈ। ਝੋਲੀ ਵੇਖ ਨਹੀਂ ਐਡੀ ਕੁ ਕੱਟੀ ਦੇ ਇੰਨੇ ਇੰਨੇ ਕੁ ਥਣ ਹੁੰਦੇ ਆ ਹਨਾ, ਸਹੀ ਗੱਲ ਆ।
ਹੂੰ ਹਾਂ, ਬਰੀਕ ਥਣੀਆਂ ਜਿਹੀਆਂ ਹੁੰਦੀਆਂ, ਉਹ ਵੀ ਤਾਂ ਸੁੰਗੜੇ ਜਿਹੇ ਪਏ ਹੁੰਦੇ ਆ।
ਹੂੰ ਸਹੀ ਗੱਲ ਆ ਬਾਈ ਹਨਾ।
ਹਾਂ, ਇਹ ਕੱਟੀ ਖੀਰੀ ਆ ਬਈ।
ਅੱਗੇ ਵੀਰੇ ਗੱਭਣਾ ਝੋਟੀ। ਹੂੰ
ਤੇ ਛੇ ਮਹੀਨੇ ਅੱਠ ਦਿਨਾਂ ਦੀ ਗੱਭਣ ਆ। ਫੇਸ ਕੁਆਲਿਟੀ ਦਿਖਾਈ ਬਈ, ਸਿੰਗ ਸੁੰਗ।
ਦੰਦਾਂ ਚੋਂ ਬਿਲਕੁਲ ਖੀਰੀ ਆ, ਛੇ ਮਹੀਨੇ ਅੱਠ ਦਿਨਾਂ ਦੀ ਗੱਭਣ।
ਹਾਂ, ਅੱਠ ਦਿਨਾਂ ਦੀ ਗੱਭਣ ਆ।
ਸਿੰਗ ਦੇਖੋ ਕਿੰਨਾ ਪਤਲਾ, ਹਾਂ ਬਾਕੀ ਪਤਲੇ ਸਿੰਗ ਦੀ ਆ ਬਈ ਹਨਾ, ਦੁੱਧ ਵਾਲੀ ਝੋਟੀ ਆ।
ਦੋਨੇ ਇੱਕੋ ਜਿਹੇ ਆਏ ਨਹੀਂ ਬਈ ਇੱਕ ਸਿੰਗ 'ਚ ਵੱਟਾ ਹੋਊਗਾ। ਹਾਂ,
ਦੇਖੋ ਬਈ ਸਿੰਗ ਜਮਾਂ ਨਾਲੋਂ ਮੋੜਿਆ ਵਾ ਕਰਮਾਂ ਨੇ, ਦੋਨੇ ਸਿੰਗ ਇੱਕੋ ਜਿਹਾ। ਫੇਸ ਦੇਖੋ, ਫੇਸ ਬੜਾ ਪਿਆਰਾ ਤੇ ਰਾਜੀ ਫੁੱਲ ਆ, ਸਮੀ ਪਲੀ ਆ, ਕੱਦ ਵੱਡ ਚੰਗਾ, ਗੋਲ ਗੋਲ ਪਈ ਆ।
ਆ ਥੱਲਿਓਂ ਬਈ ਹਵਾਨਾ ਦਿਖਾ ਦੇ ਇਹਦਾ।
ਝੋਲੀ ਦਿਖਾਉਣੇ ਆ, ਲੈ ਕਿਆ ਬਾਤ ਆ, ਝੋਲੀ ਬਹੁਤ ਚੰਗੀ ਪੱਟੀ ਬੈਠੀ ਆ ਨਾ।
ਬਈ ਇਹ ਨਾ ਇਹਦੇ ਕੋਲ ਰਵਾ ਹੀ ਸੰਭਾਲਿਆ ਵਾ।
ਹੂੰ ਠੀਕ ਆ।
ਹਾਂ, ਹੁਣ ਪਸ਼ੂ ਪਸ਼ੂ ਇਹ ਵੱਧ ਹੋ ਗਏ, ਤਾਈਓ ਘਟਾਉਣ ਦਾ ਇਰਾਦਾ ਇਹਦਾ।
ਹੂੰ ਹਾਂ, ਛੇ ਮਹੀਨਿਆਂ ਦੀ ਗੱਭਣ, ਉਸ ਹਿਸਾਬ ਨਾਲ ਅੱਠ ਦਿਨਾਂ ਦੀ ਗੱਭਣ ਉੱਤੇ ਬਈ।
ਛੇ ਮਹੀਨੇ ਅੱਠ ਦਿਨਾਂ ਦੀ ਗੱਭਣ ਆ।
ਤੇ ਝੋਲੀ ਦੀ ਜਿਹੜੀ ਹੁਣੇ ਤੋਂ ਹੀ ਗੱਦੀ ਪੱਟ ਲਈ ਦੇਖੋ ਕਰਮ ਵਾਲੀ ਨੇ, ਜਮਾ ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਝੋਲੀ ਚਲੀ ਕਮਾਲ, ਕਿਆ ਬਾਤ ਆ ਬਾਈ।
ਭਾਈ ਦੀ ਤਾਂ ਨਹੀਂ, ਭਾਈ ਦੀ ਤਾਂ ਨਹੀਂ ਇਹ। ਹਾਂ ਠੀਕ ਹੈ
ਹੂੰ ਤੋਰ ਦੇ ਬਾਈ ਮਾੜੀ। ਪਤਲੇ ਸਿੰਗ ਦੀ ਆ, ਦੁੱਧ ਵਾਲੀ ਨਿਸ਼ਾਨੀ ਆ, ਝੋਟੀ ਚੰਗੀ ਆ, ਸਮੀ ਪਲੀ ਆ, ਰਾਜੀ ਆ, ਗੱਭਣ ਆ, ਚੈੱਕ ਪਾਸ ਆ। ਆਪਦੀ ਚਾਹੇ ਚੈੱਕ ਦੀ ਬਈ ਤਸੱਲੀ ਕਰਵਾ ਲਿਓ ਜ਼ਰੂਰ, ਫੇਰ ਲੈ ਕੇ ਜਾਵੇ ਹਨਾ ਬਈ।
ਬਈ, ਚੈੱਕ ਬੰਦਾ ਘਰੋਂ ਕਰਾ ਕੇ ਫੇਰ ਲੈ ਕੇ ਜਾਵੇ। ਹਾਂ, ਕਿਉਂਕਿ ਬਈ ਇਹ ਭਰੇ ਵੇ ਢੋਲ ਹੁੰਦੇ ਆ ਹਨਾ।
ਸਹੀ ਗੱਲ ਆ ਬਾਈ।
ਹਾਂ, ਬਾਕੀ ਆਏ ਆ, ਪਰ ਕੱਟੀ ਚ ਅੰਤ ਕੋਈ ਨਹੀਂ, ਇੰਨੀ ਕੋ ਜਾਤ ਪਾਤ ਆ, ਬਰੀਕ ਆ ਕੱਟੀਆਂ, ਐ ਨਹੀਂ ਮੋਟੇ ਜੇ ਪਿੰਡੇ ਦੀਆਂ ਨਹੀਂ।
ਹੂੰ ਸਹੀ ਗੱਲ ਆ, ਬਰੀਕੀ ਜਾਨ।
ਹਾਂ,
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਬਹੱਤਰ ਹਜ਼ਾਰ ਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਮੌਕੇ ਤੇ ਬਾਈ।
ਠੀਕ, ਬਹੱਤਰ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਝੋਟੀ ਇੱਕ ਚੀਜ਼ ਆ ਬਾਈ ਹਨਾ। ਤੇ ਸਮੇਂ ਹੂੰ
ਬਈ ਜਿਹੜਾ ਕੋਈ ਆ ਗਿਆ, ਇਹ ਬੰਦਾ ਚੀਜ਼ ਉਹ ਲਊ ਜਿਹੜਾ ਠਰਕੀ ਹੋਇਆ ਹੈ, ਨਹੀਂ ਦੂਜਾ ਪੈਸੇ ਦੇਖਣ ਵਾਲਾ ਨਹੀਂ ਲੈਂਦਾ ਇਹ ਬਈ।
ਹੂੰ ਸਹੀ ਗੱਲ ਆ ਬਈ, ਮੁੜਦਾ ਨਹੀਂ ਬੰਦਾ ਜਿਹੜਾ ਆ ਗਿਆ ਹਨਾ।
ਹਾਂ, ਸਿੰਗ ਸੁੰਗ ਦਿਖਾਈ, ਐ ਨਹੀਂ ਬਈ, ਨਹੀਂ ਇੱਕ ਸਿੰਗ ਖੁੱਲਾ ਹੁੰਦਾ, ਇੱਕ ਕੁੰਡਾ ਹੁੰਦਾ, ਉਹ ਚੀਜ਼ ਨਹੀਂ, ਦੋਨੇ ਆਏ ਇੱਕੋ ਜਿਹੇ ਆ।
ਚਲੋ ਰੇਟ ਆ ਜਿਹੜਾ ਹੂੰ ਜਮਾਂ ਹੀ ਜਿਵੇਂ ਕਹਿੰਦਾ ਕੋਕਾ ਪੀਸ ਆ ਬਾਈ ਹਨਾ, ਚੀਜ਼ ਆ ਬਾਈ, ਗੱਬਣਾ ਚੈੱਕ ਪਾਸ ਆ ਹਨਾ, ਚੰਗੀ ਆ ਬਾਈ, ਰਵਾ ਬਹੁਤ ਚੰਗਾ ਪੱਟੀ ਆਪਾਂ, ਝੋਲੀ ਬਹੁਤ ਚੰਗੀ, ਥਣ ਬਹੁਤ ਚੰਗਾ ਲੱਗਿਆ।
ਹਾਂ, ਕੋਈ ਚੀਜ਼ ਆ ਯਾਰ ਕੋਲੇ ਆਊ ਜੋ ਬੰਦਾ। ਹੂੰ ਹਾਂ ਹਾਂ,
ਅੱਗੇ ਵੀਰੇ ਚਾਰ ਨੰਬਰ, ਦੰਦੋਂ ਖੀਰੀ ਆ,
ਇਹ ਕੱਟੀ ਖੀਰੀ ਆ ਬਈ ਦੰਦੋਂ। ਹਾਂ, ਇਹ ਕੱਟੀ ਅੱਜ ਹੀਟ ਚ ਆ ਫੁੱਲ, ਆਪਦੀ ਚੈੱਕ ਕਰਾ ਕੇ, ਐ ਨੀ ਬਈ ਉਹੀ ਬਈ ਵੀਡੀਓ ਤੇ ਝੂਠ ਛੱਡ ਤੇ ਬਈ ਹੀਟ ਚ ਨਾ ਹੋਵੇ, ਉਹੀ ਕਹਤਾ।
ਹੀਟ ਚਾਹੀਦੀ ਆ। ਹੂੰ ਹੂੰ ਹੂੰ
ਚਿੱਟੀਆਂ ਤਾਰਾਂ ਦੇਈ ਜਾਂਦੀ ਆ ਬਈ। ਹੁਣ ਇੱਥੇ ਬੈਠੀ ਸੀ, ਪਿਸ਼ਾਬ ਕਰ ਦਿੰਦੀ ਆ, ਪਤਾ ਨੀ ਦਿਖਾ ਵੀ ਦਿੰਦੇ।
ਹੂੰ
ਹਾਂ, ਚਿੱਟੀਆਂ ਤਾਰਾਂ ਦੇਈ ਜਾਂਦੀ ਆ, ਚੈੱਕ ਕਰਾ ਕੇ ਅੰਦਰ ਦੀ ਜਮਾ ਓਕੇ ਆ, ਦੰਦੋਂ ਖੀਰੀ ਆ ਕੱਟੀ।
ਦੰਦੋਂ ਖੀਰੀ ਆ, ਫੇਸ ਇਹਦਾ ਹੀ ਬਹੁਤ ਚੰਗਾ ਹਨਾ।
ਹਾਂ ਹਾਂ ਹਾਂ,
ਸਿੰਗ ਕੁਆਲਿਟੀ ਚੈੱਕ ਕਰ ਲਓ ਬਈ, ਤੇ ਜਮਾਂ ਨਾਲੋਂ ਹੀ ਮੋੜਿਆ ਵਾ ਸਿੰਗ, ਫੇਸ ਬਿਊਟੀ ਫੁੱਲ ਆ, ਸਮੀ ਪਲੀ ਆ, ਰਾਜੀ ਆ, ਹੀਟ ਚ ਆਈ ਵੀ ਆ, ਜਾਣ ਸਰ ਟੀਕਾ ਭਰਾ ਦਿਓ ਬਾਈ ਕਹਿੰਦਾ, ਤੇ ਕੋਈ ਚੱਕਰ ਹੀ ਨਹੀਂ, ਐ ਨਹੀਂ ਹੈਗਾ ਵੀ ਕਹਿ ਜੇ ਦਿੱਤਾ ਹੋਈ ਬਾਈ ਕਹਿੰਦਾ ਸੁੱਟੀ ਨਹੀਂ ਆ।
ਬਾਕੀ ਪਿੱਠ ਪੁੜਾ ਬਹੁਤ ਚੰਗਾ ਬਈ। ਥਾਂ ਥੂਨ ਦਿਖਾ ਦੇ ਥੱਲਿਓਂ। ਨਾ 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 ਬਈ, ਐ ਨਹੀਂ ਬਈ ਕਹਿਣ ਵਾਲੀ ਗੱਲ ਨਹੀਂ।
ਝੋਲੀ ਝਾਲੀ ਕਮਾਲ, ਫਲੀਆਂ ਵਰਗੇ ਥਣ ਲੱਗਿਆ, ਕੱਲਾ ਕੱਲਾ ਥਣ ਪੂਰੇ ਵਿੱਚ ਦੇ ਥਣ।
ਹਾਂ, ਬਾਕੀ ਇੱਧਰ ਦਿਖਾਈ ਬਈ ਬੂਥੀ ਬਾਥੀ, ਪੂਰੀ ਬਰੀਕ ਆ ਕੱਟੀ, ਮੂਹਰੋਂ ਛਾਤੀ ਛੁੱਤੀ ਦੀ ਵੀ ਬਹੁਤ ਚੌੜੀ ਆ।
ਲੈ ਬਾਈ ਕਿਆ ਬਾਤ ਆ, ਖੜਨੀ ਖੁੜਨੀ ਬਾਈ, ਤੋਰਿਓ ਬਾਈ। ਹੂੰ ਤੋਰੇ ਵੀਰੇ ਮਾੜੀ। ਕੱਦ ਚੰਗਾ, ਸਮੀ ਬਲੀ ਆ, ਰਾਜੀ ਆ, ਝੋਲੀ ਕਮਾਲ ਆ ਬਈ, ਕੱਲਾ ਕੱਲਾ ਥਣ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਦਾ ਦੁੱਧ ਅਠਾਰਾਂ ਕਿਲੋ ਸੀ।
ਅਠਾਰਾਂ ਕਿਲੋ ਸੀ, ਠੀਕ ਆ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਆ।
ਮਾਨਤਾਨ ਹੋ ਜੂ ਵੀਰੇ?
ਹਾਂ ਹਾਂ, ਮਾਨਤਾਨ ਹੋ ਜੂ ਮੌਕੇ ਤੇ
ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ, ਸਮੀ ਪਲੀ ਆ, ਰਾਜੀ ਆ, ਟੀਕਾ ਜਾਣ ਸਰ ਲੈਂਦੀ ਆ, ਹੀਟ 'ਚ ਵੀ ਅੱਜ ਆਈ।
ਬਾਈ। ਹੀਟ ਚ ਆ ਬਈ, ਜਾਂ ਸਰ ਬੰਦਾ ਟੀਕਾ ਭਰਾ ਦੇ।
ਹੂੰ ਇਹ ਬਾਈ ਦੇ ਬਾਈ ਘਰ ਦੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਸਾਰੇ ਪਸ਼ੂ ਬਾਈ ਦੇ ਘਰ ਦੀ। ਅੱਗੇ ਵੀਰੇ ਬੈਠ, ਕਿਹੜਾ ਸੂਆ ਸੂਈ ਵੀ ਆ?
ਇਹ ਬਈ ਤੋਕੜਾ,
ਹੂੰ
ਇਹ ਦੋ ਸੂਏ ਸੂਈ ਵੀ ਆ, ਤੀਜੇ ਦੀ ਖਾਤਰ ਗੱਭਣ ਹੋਊਗੀ।
ਹੂੰ
ਐਵੇਂ ਆਪਾਂ ਝੂਠ ਮਾਰ ਦਈਏ ਵੀ ਟੀਕਾ ਭਰਾਇਆ ਵਾ, ਕੋਈ ਟੀਕਾ ਟੂਕਾ ਨਹੀਂ ਭਰਾਇਆ।
ਠੀਕ ਆ ਬਾਈ,
ਹਾਂ, ਦੁੱਧ ਤੇਰਾਂ ਕਿਲੋ ਆ, ਬਾਰਾਂ ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਬਾਈ।
ਹਾਂ, ਬਾਕੀ ਬਰੀਡ ਬਰੂਡ ਇਹਦੀ ਵੀ ਸਿਰਾਈ ਆ।
ਤੇਰਾਂ ਲੀਟਰ ਦੁੱਧ ਦਾ ਬਾਈ ਕਹਿੰਦਾ ਬਾਰਾਂ ਲੀਟਰ ਮੰਨ ਕੇ ਸੌਦਾ ਕਰ ਲਿਓ। ਫੇਸ ਬੜਾ ਚੰਗਾ, ਫੁੱਲ ਕੱਦ, ਸਮੀ ਭਲੀ ਰਾਜੀ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਨਾੜ ਦੇਖੋ ਵੱਡੀ ਨਾੜ।
ਇਹਨੇ ਇਕਤਾਲੀ ਕਿਲੋ ਦੁੱਧ ਕੱਢਿਆ ਬਈ ਐਤਕੀ ਸੂਏ।
ਇਕਤਾਲੀ ਲੀਟਰ ਦਾ, ਇਕਤਾਲੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂ, ਹੂੰ ਬਾਕੀ ਫੇਸ ਕੁਆਲਿਟੀ ਵੇਖ ਬਈ, ਗੁਲਾਬੀ ਨੱਕ ਦੀ ਆ, ਆ ਬੋਡੀ ਸਟਰਕਚਰ ਹੀ ਭੈਣ ਨਹੀਂ ਦੇ ਹੱਥ ਨਹੀਂ ਉੱਪਰ ਦਾ।
ਸਮੀ ਭਲੀ, ਕੱਦ ਫੁੱਲ, ਫੇਸ ਦੇ। ਸਹੀ ਗੱਲ ਆ ਬਾਈ। ਹੂੰ ਲੈ ਕੱਦ ਬਹੁਤ ਆ ਯਾਰ ਹਨਾ ਬੈੜ ਦਾ।
ਹੂੰ ਹਾਂ, ਆਏ ਨਹੀਂ ਬਈ ਵੀਡੀਓ ਤੇ ਅਗਲਾ ਨਹੀਂ ਤੇ ਕਹਿੰਦਾ ਬਈ ਨੇੜੇ ਤੋਂ ਬਣਾਈ ਹੋਊ, ਕੋਲੇ ਆ ਕੇ ਦੇਖ ਲਓ ਬਈ, ਪਿਕਅਪ 'ਚ ਜਾਊ, ਛੋਟੇ ਹਾਥੀ 'ਚ ਜਾਂਦੀ ਨਹੀਂ।
ਸਹੀ ਗੱਲ ਆ ਬਈ, ਸਹੀ ਗੱਲ ਆ। ਤੋਰਿਓ ਮਾੜੀ ਜੀ ਬਈ, ਚਵਾਈ ਚੁਈ ਕਿਵੇਂ ਆ?
ਹਾਂ, ਚਵਾਈ ਚੁਈ ਦੀ ਨੰਬਰ ਇੱਕ ਆ ਬਈ।
ਹੂੰ
ਅਗਲਾ ਆਪਦਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਹਨਾ, ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜੇ।
ਹੂੰ ਠੀਕ ਆ ਬਈ। ਚਵਾਈ ਭਾਈ ਮੈਂ ਬਾਈ ਕਹਿੰਦਾ ਦੋ ਟਾਈਮ ਕਰ ਲਓ, ਕਹਿਣ ਵਾਲੀ ਗੱਲ ਨਹੀਂ ਬਈ, ਜਿੰਨੀ ਕੁ ਗੱਲ ਕਹੀ ਉਨੀ ਕੁ ਨਿਕਲੂਗੀ। ਫੁੱਲ ਕਰਦਾ ਸਮੀ ਪਲੀ ਫੁੱਲ ਆ ਬੈੜ ਬਾਈ। ਤੇ ਇਕਤਾਲੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਤੋਰਾ ਦੇਖੋ ਬਈ, ਤੋਰਾ ਤਾਰਾ ਕਮਾਲ ਦਾ, ਚੰਗੀ ਆ ਬੈੜ, ਉੱਤੋਂ ਵੀ ਚੌੜੀ ਚੂੜੀ, ਪੱਧਰ ਪੱਧਰ ਫੁੱਲ ਆ ਬਾਈ, ਕਿਆ ਬਾਤ। ਤੇ ਹੂੰ ਮੁੱਲ ਕੀ ਆ ਭਰਾ ਇਹਦਾ ਜਾਇਜ਼ ਮਾਨਤਾਨ ਹੋ ਜੂ?
ਹਾਂ, ਬਾਕੀ ਵੱਡੀ ਵੱਡੀ ਬਹੁਤ ਆ ਬਈ। ਇਹਦਾ ਮੁੱਲ ਪਚਵੰਜਾ ਹਜ਼ਾਰ ਹੀ ਇਹਦਾ। ਹਾਂ ਹਾਂ, ਮਾਨਤਾਨ ਹੋ ਜੂ ਬਈ।
ਠੀਕ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜੂਗਾ। ਨਗ ਸੀ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਾਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।